ਬਾਈ ਜੀ।
ਚਲੋ।
ਹਾਂਜੀ, ਕਿੱਥੋਂ ਤੋਂ ਲੈ ਕੇ ਕੀਤੀ ਸ਼ੁਰੂ?
ਤੁਹਾਡਾ ਸਾਰਿਆਂ ਦਾ ਧੰਨਵਾਦ ਜੀ, ਤੁਸੀਂ ਸਮਾਂ ਕੱਢਿਆ ਜੀ ਬੜੇ ਛੋਟੇ ਜਿਹੇ ਨੋਟਿਸ ਤੇ। ਪਰ ਪਿਛਲੇ ਕੁਝ ਦਿਨਾਂ ਤੋਂ ਕੁਝ ਬੜੇ ਸੰਜੀਦਾ, ਬੜੇ ਸੈਂਸਿਟਿਵ ਇਸ਼ੂਜ਼ ਜਿਹੜੇ ਪੰਜਾਬ ਦੇ ਲੋਕਾਂ ਦੇ ਭਾਵਨਾਵਾਂ ਨਾਲ ਜੁੜੇ ਹੋਏ, ਜਿਨ੍ਹਾਂ ਨਾਲ ਪੰਜਾਬ ਦੇ ਲੋਕਾਂ ਤੇ ਮਨਾਂ ਤੇ ਬੜਾ ਅਸਰ ਪੈ ਰਿਹਾ ਸੀ, ਉਹਨਾਂ ਇਸ਼ੂਜ਼ ਨੂੰ ਲੈ ਕੇ ਅੱਜ ਮੈਂ ਤੁਹਾਡੇ ਸਾਹਮਣੇ ਕੁਝ ਗੱਲਾਂ, ਕੁਝ ਤੱਥ, ਕੁਝ ਸੱਚਾਈਆਂ ਰੱਖਣੀਆਂ ਚਾਹੁੰਦਾ। ਪਿਛਲੇ ਦਿਨੀਂ ਆਪਾਂ ਸਾਰਿਆਂ ਨੇ ਦੇਖਿਆ ਕਿ ਦਿੱਲੀ ਸਰਕਾਰ ਦਾ ਜਿਹੜਾ ਸੈਂਟੈਂਸ ਰਿਵਿਊ ਬੋਰਡ ਹੈ, ਜਿਹੜਾ ਉੱਥੇ ਜਿਹੜੇ ਦਿੱਲੀ ਸਰਕਾਰ ਕੋਲੇ ਕੈਦੀ ਹੈਗੇ ਹੈ ਕਿਸੇ ਵੀ ਜੁਰਮ ਦੇ ਵਿੱਚ, ਜਿਹੜੇ ਦਿੱਲੀ ਸਰਕਾਰ ਦੀਆਂ ਜੇਲ੍ਹਾਂ 'ਚ ਹੈ, ਉਹਨਾਂ ਦੀ ਜਿਹੜੀ ਪ੍ਰੀਮੈਚੁਰ ਰਿਲੀਜ਼ ਹੈ, ਉਹਨਾਂ ਦੀਆਂ ਰਿਵਿਊ ਪਟੀਸ਼ਨਸ ਜਾਂਦੀਆਂ, ਉਹ ਦਿੱਲੀ ਸਰਕਾਰ ਕੋਲ ਜਾਂਦੀਆਂ, ਦਿੱਲੀ ਸਰਕਾਰ ਦੇ ਸੈਂਟੈਂਸ ਰਿਵਿਊ ਬੋਰਡ ਕੋਲ ਜਾਂਦੀਆਂ। ਉਹ ਫੈਸਲਾ ਕਰਦਾ ਹੈ ਕਿ ਉਸ ਕੈਦੀ ਨੂੰ ਛੱਡਣਾ ਹੈ ਕਿ ਨਹੀਂ ਛੱਡਣਾ। ਉਸ ਸੈਂਟੈਂਸ ਰਿਵਿਊ ਬੋਰਡ ਕੋਲੇ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਜੀ ਦਾ ਕੇਸ ਬੜੇ ਲੰਮੇ ਸਮੇਂ ਤੋਂ ਆਪਾਂ ਦੇਖਦੇ ਹਾਂ, ਵਾਰੀ-ਵਾਰੀ ਸੈਂਟੈਂਸ ਰਿਵਿਊ ਬੋਰਡ ਕੋਲ ਜਾਂਦਾ ਰਿਹਾ ਤੇ ਵਾਰੀ-ਵਾਰੀ ਦਿੱਲੀ ਦੀ ਆਪ ਸਰਕਾਰ ਉਹਨੂੰ ਰਿਜੈਕਟ ਕਰਦੀ ਰਹੀ। ਹੁਣ ਤੱਕ 7 ਵਾਰੀ ਉਹ ਕੇਸ ਦਿੱਲੀ ਸਰਕਾਰ ਦੇ ਸੈਂਟੈਂਸ ਰਿਵਿਊ ਬੋਰਡ ਕੋਲ ਗਿਆ ਤੇ 7 ਵਾਰੀ ਦਿੱਲੀ ਸਰਕਾਰ ਨੇ ਉਹਨੂੰ ਰਿਜੈਕਟ ਕੀਤਾ। ਲੇਟੈਸਟ ਕੇਸ ਜਿਹੜਾ ਹੋਇਆ, ਲੇਟੈਸਟ ਇੰਸਟੈਂਸ ਜਿਹੜਾ ਉਸ ਸੈਂਟੈਂਸ ਰਿਵਿਊ ਬੋਰਡ ਕੋਲ ਗਿਆ, ਉਹ ਆ ਮੇਰੇ ਕੋਲੇ ਉਹਦਾ ਆਰਡਰ ਹੈ ਜਿਹੜੀ ਦਿੱਲੀ ਸਰਕਾਰ ਦੀ ਵੈਬਸਾਈਟ ਦੇ ਉੱਪਰ ਹੈ। ਦਸੰਬਰ 23 ਦੀ, 21 ਦਸੰਬਰ 2023 ਦੀ ਜਿਹੜੀ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਹੋਈ, ਉਸ ਦੇ ਵਿੱਚ 46 ਕੈਦੀਆਂ ਦੇ ਕੇਸਿਸ ਨੂੰ ਟੇਕ ਅਪ ਕੀਤਾ ਗਿਆ ਤੇ ਫੈਸਲਾ 19 ਜਨਵਰੀ 2024 ਨੂੰ ਆਇਆ, ਜਿਹਦੇ ਚ 14 ਬੰਦੇ ਅਪਰੂਵ ਕਰਤੇ ਤੇ 32 ਬੰਦਿਆਂ ਦੇ ਕੇਸ ਰਿਜੈਕਟ ਕਰ ਦਿੱਤੇ ਗਏ। ਆ ਦਿੱਲੀ ਸਰਕਾਰ ਦੇ ਆਰਡਰ ਹੈ, National Government of NCT of Delhi, National Capital Territory of Delhi, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਡਿਪਟੀ ਸੈਕਟਰੀ ਹੋਮ ਦੇ ਸਾਈਨਡ ਹੈ ਗਵਰਨਮੈਂਟ ਆਫ ਦਿੱਲੀ ਦੇ। ਤੇ ਆ 32ਵੇਂ ਨੰਬਰ ਤੇ ਜਿਹੜਾ ਰਿਜੈਕਟਡ ਹੋਇਆ ਕੇਸ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਹੈ, ਇਹ ਮੈਂ ਉਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੋਂ ਜਿਹੜੇ ਆਰਡਰਸ ਲਿੱਤੇ ਹੈ।
ਤੁਸੀਂ ਦੇਖੋ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦਾ ਕੇਸ ਇੱਕ ਬੜਾ, ਜੇ ਆਪਾਂ ਕਹੀਏ ਤਾਂ, ਮਨ ਨੂੰ ਛੂਹਣ ਵਾਲਾ ਕੇਸ ਹੈ। 29 ਸਾਲ ਜੇਲ੍ਹ ਦੇ ਵਿੱਚ ਹੋ ਗਏ ਉਹਨਾਂ ਨੂੰ, 1995 ਤੋਂ ਜੇਲ੍ਹ ਦੇ ਵਿੱਚ। 29 ਸਾਲਾਂ ਚੋਂ ਤੁਸੀਂ ਪੈਰੋਲ ਵਗੈਰਾ ਵੀ ਜੇ ਕੱਟਦੇ ਹੋ ਤਾਂ 25 ਸਾਲ ਉਹਨਾਂ ਨੇ ਜੇਲ੍ਹ ਦੇ ਵਿੱਚ ਕੱਟੇ ਆ ਹੁਣ ਤੱਕ। 25 ਸਾਲ। ਸਿਹਤ ਠੀਕ ਨਹੀਂ ਰਹਿੰਦੀ, ਮਾਨਸਿਕ ਸਿਹਤ ਠੀਕ ਨਹੀਂ ਰਹਿੰਦੀ, ਹਸਪਤਾਲ ਦੇ ਵਿੱਚ ਰੈਗੂਲਰਲੀ ਉਹਨਾਂ ਨੂੰ ਦਾਖਲ ਹੋਣਾ ਪੈਂਦਾ ਹੈ। ਇਹਨਾਂ ਸਾਰੇ ਕਾਰਨਾਂ ਨੂੰ ਦੇਖਦੇ ਹੋਏ ਕਿਤੋਂ ਦੀ ਵੀ ਸਰਕਾਰ ਹੁੰਦੀ, ਬੜੀ ਸਿੰਪਥੈਟਿਕਲੀ ਇਸ ਕੇਸ ਨੂੰ ਕੰਸੀਡਰ ਕਰਕੇ ਹੁਣ ਤੱਕ ਪ੍ਰੋਫੈਸਰ ਭੁੱਲਰ ਸਾਹਿਬ ਬਾਹਰ ਆ ਜਾਣੇ ਸੀ। ਪਰ ਇਹਨਾਂ ਦੀ ਪਲੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕੀਤਾ ਕਿ 7 ਵਾਰ ਦਿੱਲੀ ਦੀ ਸਰਕਾਰ ਨੇ ਰਿਜੈਕਟ ਕਰਤੀ। ਦੋ ਵਾਰ 2018 ਚ ਇਹਨਾਂ ਕੋਲੇ ਪੁੱਟ ਅਪ ਹੋਈ, ਇੱਕ ਵਾਰ 2019 ਚ ਪੁੱਟ ਅਪ ਹੋਈ, ਤਿੰਨ ਵਾਰੀ 2020 ਚ ਪੁੱਟ ਅਪ ਹੋਈ ਤੇ ਇੱਕ ਵਾਰੀ 2023 ਚ ਪੁੱਟ ਅਪ ਹੋਈ, ਜਿਹੜੀ ਹੁਣ 2024 ਚ ਫੈਸਲਾ ਹੋਇਆ। ਸੱਤੇ ਵਾਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੈਂਟੈਂਸ ਰਿਵਿਊ ਬੋਰਡ, ਕਿਉਂਕਿ ਮੈਂ ਤੁਹਾਨੂੰ ਧਿਆਨ ਚ ਲਿਆਦਾ, ਇਹ ਉਸ ਸੂਬੇ ਦੀ ਸਰਕਾਰ ਦਾ ਹੋਮ ਮਿਨਿਸਟਰ ਉਹਦਾ ਚੇਅਰਮੈਨ ਹੁੰਦਾ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹਨੂੰ ਰਿਜੈਕਟ ਕੀਤਾ। ਲੋਕਾਂ ਦੇ ਵਿੱਚ ਸੁਭਾਵਕ ਹੈ ਰੋਸ ਹੋਣਾ ਸੀ, ਰੋਹ ਹੋਣਾ ਸੀ ਇਸ ਫੈਸਲੇ ਨੂੰ ਲੈ ਕੇ। ਲੋਕਾਂ ਦਾ ਜਦੋਂ ਇਹਨਾਂ ਨੇ ਰੋਸ ਦੇਖਿਆ ਜਾਂ ਲੋਕਾਂ ਦਾ ਰੋਹ ਦੇਖਿਆ ਤਾਂ ਫਿਰ ਕਵਰ ਅਪ ਦੇ ਵਿੱਚ ਲੱਗ ਗਏ। ਝੂਠ ਬੋਲ ਕੇ ਲੋਕਾਂ ਨੂੰ ਉਲਝਾਉਣ ਦੇ ਵਿੱਚ, ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਵਿੱਚ ਇਹਨਾਂ ਨੇ ਆਪਦੇ ਸਾਰੇ ਬੁਲਾਰੇ ਲਾਤੇ। ਮੈਂ ਪੜ੍ਹ ਰਿਹਾ ਸੀ ਅਖਬਾਰ ਦੇ ਵਿੱਚ, ਮੈਂ ਇਹਨਾਂ ਦੇ ਬੁਲਾਰੇ ਦੀ ਕਟਿੰਗ ਹੀ ਰੱਖੀ ਹੈ। ਮਾਲਵਿੰਦਰ ਸਿੰਘ ਕੰਗ ਕਹਿੰਦੇ ਜੀ ਕਿ ਅਸੀਂ ਇਹ ਜਿਹੜਾ 7 ਮੈਂਬਰੀ ਬੋਰਡ ਹੈ, ਇਹ 7 ਮੈਂਬਰੀ ਬੋਰਡ ਦੇ ਵਿੱਚ 6 ਮੈਂਬਰ ਬੀਜੇਪੀ ਦੇ ਆ। ਮੈਂ ਪੜ੍ਹ ਦਿੰਦਾ। A 7 member sentence review board has 6 members from BJP. ਇੱਕ ਮੈਂਬਰ ਕਹਿੰਦੇ ਸਾਡਾ। ਇਹ ਮਾਲਵਿੰਦਰ ਸਿੰਘ ਕੰਗ ਦੀ ਸਟੇਟਮੈਂਟ ਸੀ। ਮੈਂ ਹੁਣ ਤੁਹਾਨੂੰ ਪਹਿਲਾਂ ਤਾਂ ਇਹਦਾ ਇਸ ਝੂਠ ਦਾ ਪਰਦਾਫਾਸ਼ ਕਰਾਂ, ਜਿਹੜਾ ਇਹ ਲੋਕਾਂ ਨੂੰ ਇਹਨਾਂ ਦੀ ਆਦਤ ਬਣ ਗਈ ਹੈ, ਲੋਕਾਂ ਨੂੰ ਗੁੰਮਰਾਹ ਕਰਕੇ, ਲੋਕਾਂ ਨੂੰ ਝੂਠ ਬੋਲ ਕੇ ਤੇ ਆਪਦੇ ਸਿਆਸੀ ਲਾਹਾ ਲੈਣਾ। 2 ਸਾਲ ਪਹਿਲਾਂ ਸਰਕਾਰ ਵੀ ਇਸੇ ਤਰ੍ਹਾਂ ਬਣਾਈ ਸੀ। ਮੈਂ ਪਹਿਲਾਂ ਇਸ ਝੂਠ ਦਾ ਪਰਦਾਫਾਸ਼ ਕਰਾਂ। ਮੈਂ ਤੁਹਾਨੂੰ ਦਿੱਲੀ ਸਰਕਾਰ ਦਾ ਜਿਹੜਾ ਸੈਂਟੈਂਸ ਰਿਵਿਊ ਬੋਰਡ ਆ, ਉਹਦੀ ਕੰਪੋਜੀਸ਼ਨ ਦੱਸ ਦਿੰਦਾ। ਬਿਲਕੁਲ ਠੀਕ ਕਿਹਾ ਇਹਨੇ, 7 ਮੈਂਬਰੀ ਬੋਰਡ ਹੈ। ਉਹਦਾ ਚੇਅਰਮੈਨ ਕੌਣ ਹੈ? ਦਿੱਲੀ ਸਰਕਾਰ ਦਾ ਹੋਮ ਮਿਨਿਸਟਰ।
ਉਹ ਉਸ ਬੋਰਡ ਦਾ ਚੇਅਰਮੈਨ ਹੈ। ਪਹਿਲੀ ਗੱਲ ਤਾਂ ਚੇਅਰਮੈਨ, ਅਥਾਰਟੀ ਪੂਰੀ ਚੇਅਰਮੈਨ ਕੋਲੇ ਹੁੰਦੀ ਹੈ, ਜੋ ਮਰਜ਼ੀ ਫੈਸਲਾ ਲੈ ਲਵੇ। ਫਿਰ ਵੀ ਮੈਂ ਅੱਗੇ ਵੀ ਜਾਵਾਂ, ਉਹਦੇ ਜਿਹੜੇ ਬਾਕੀ ਦੇ 6 ਮੈਂਬਰ ਹੈ, ਵਿੱਚੋਂ 4 ਮੈਂਬਰ ਦਿੱਲੀ ਸਰਕਾਰ ਦੇ ਹੈ, ਇੱਕ ਉੱਥੋਂ ਦਾ ਲੋਕਲ ਡਿਸਟ੍ਰਿਕਟ ਜੱਜ ਹੁੰਦਾ ਹੈ, ਇੱਕ ਨੁਮਾਇੰਦਾ ਦਿੱਲੀ ਦੀ ਪੁਲਿਸ ਦਾ ਜਿਹੜੀ ਬੀਜੇਪੀ ਦੀ ਸਰਕਾਰ ਦੇ ਥੱਲੇ ਹੈ। ਉਹ 4 ਮੈਂਬਰ ਡੀਜੀਪੀ ਤਿਹਾੜ ਜੇਲ੍ਹ ਦਿੱਲੀ ਸਰਕਾਰ ਦੇ ਅਧੀਨ, ਸੈਕਟਰੀ ਹੋਮ ਦਿੱਲੀ ਸਰਕਾਰ ਦਾ, ਗਵਰਨਮੈਂਟ ਆਫ ਦਿੱਲੀ ਦਾ ਜਿਹੜਾ ਹੋਮ ਸੈਕਟਰੀ ਹੈ ਉਹ ਉਹਦਾ ਮੈਂਬਰ ਹੁੰਦਾ ਹੈ, ਉਹ ਵੀ ਆਮ ਆਦਮੀ ਪਾਰਟੀ ਦੇ ਥੱਲੇ। Director Social Welfare Government of Delhi, ਉਹ ਵੀ ਆਮ ਆਦਮੀ ਪਾਰਟੀ ਦੇ ਥੱਲੇ। Secretary Law Government of Delhi, ਉਹ ਵੀ ਆਮ ਆਦਮੀ ਪਾਰਟੀ ਦੇ ਥੱਲੇ। ਇੱਕ ਮੰਤਰੀ, 4 ਮੈਂਬਰ ਇਹ ਦਿੱਲੀ ਦੀ ਸਰਕਾਰ ਦੇ ਅਧੀਨ ਕੰਮ ਕਰਦੇ ਆ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅਧੀਨ ਕੰਮ ਕਰਦੇ ਆ, ਅਰਵਿੰਦ ਕੇਜਰੀਵਾਲ ਦੇ ਅਧੀਨ ਕੰਮ ਕਰਦੇ। ਛੇਵਾਂ ਮੈਂਬਰ ਡਿਸਟ੍ਰਿਕਟ ਜੱਜ ਜਿਵੇਂ ਮੈਂ ਕਿਹਾ, ਤੇ ਸੱਤਵਾਂ ਮੈਂਬਰ ਇੱਕ ਨੋਮੀਨੀ ਦਿੱਲੀ ਪੁਲਿਸ ਦਾ ਹੁੰਦਾ ਜਿਹੜੀ ਗਵਰਨਮੈਂਟ ਆਫ ਇੰਡੀਆ ਬੀਜੇਪੀ ਦੀ ਸਰਕਾਰ ਦੇ ਥੱਲੇ ਕੰਮ ਕਰਦੀ। ਸੋ ਕੰਗ ਸਾਹਿਬ ਇਹ ਝੂਠ ਬੋਲ ਕੇ ਕੀ ਸੋਚਦੇ ਆ, ਲੋਕਾਂ ਨੂੰ ਗੁੰਮਰਾਹ ਕਰ ਲੈਣਗੇ? ਇਹ ਸਾਰਾ ਕੁਝ ਇਹ ਤਾਂ ਇੰਟਰਨੈਟ ਤੇ ਹੈ, ਮੈਂ ਵੀ ਇੰਟਰਨੈਟ ਤੋਂ ਹੀ ਜਾਣਕਾਰੀ ਕੱਢੀ ਹੈ, ਅਖਬਾਰ ਦੇ ਵਿੱਚ ਵੀ ਆ ਸੀ ਜਿਹੜੀ ਕੰਪੋਜੀਸ਼ਨ ਆਫ ਇਹਦੀ ਹੈਗੀ ਹੈ ਸੈਂਟੈਂਸ ਰਿਵਿਊ ਬੋਰਡ ਦੀ, ਅਖਬਾਰਾਂ ਦੇ ਵਿੱਚ ਵੀ ਆਈ ਹੈ। ਇਹ ਕੋਈ ਮੇਰੀ ਆਪਦੀ ਜਾਣਕਾਰੀ ਨਹੀਂ ਆ। ਮੈਂ ਤੁਹਾਨੂੰ ਖੈਰ ਅਖਬਾਰ ਦਾ ਵੀ ਪੜ੍ਹ ਹੀ ਦੇਵਾਂ ਜਿਹੜਾ, ਤਾਂ ਕਿ ਤਸੱਲੀ ਹੋ ਜਾਵੇ ਜੀ। ਆ ਸੀ, "Apart from Delhi Home Minister, the other six members of the board include Director General of Tihar Prison, Secretary Home, Government of Delhi, Secretary Law, Government of Delhi, Director Social Welfare Department, Government of Delhi, a District Judge and a senior Delhi Police officer." ਸੋ ਕੰਗ ਸਾਹਿਬ, ਇਹ ਝੂਠ ਬੋਲ ਕੇ ਕਿਹਨੂੰ ਤੁਸੀਂ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹੋ? ਇਹ ਆਮ ਆਦਮੀ ਪਾਰਟੀ ਨੇ ਝੂਠ ਦੀ ਜਿਹੜੀ ਰਾਜਨੀਤੀ ਕੀਤੀ ਹੈ, ਇਹਦਾ ਪਰਦਾ ਫਾਸ਼ ਕਰਨਾ ਬੜਾ ਜ਼ਰੂਰੀ ਹੈ। ਵੈਸੇ ਤਾਂ ਲੋਕ ਸਮਝ ਚੁੱਕੇ ਆ ਹੁਣ ਇਹਨੂੰ। ਦੂਜੀ ਗੱਲ ਉਹਨਾਂ ਨੇ ਕੀ ਕਹੀ ਕਿ ਜੀ ਪੰਜਾਬ ਸਰਕਾਰ ਨੇ ਤਾਂ ਰਿਕਮੈਂਡ ਕਰਕੇ ਭੇਜਤਾ ਸੀ ਆਪਦਾ, ਅੰਮ੍ਰਿਤਸਰ ਪੁਲਿਸ ਨੇ ਐਨਓਸੀ ਦੇਤੀ ਸੀ। ਫੇਰ ਝੂਠ, ਇਹ ਵੀ ਇੱਕ ਝੂਠ ਹੈ। ਸੈਂਟੈਂਸ ਰਿਵਿਊ ਬੋਰਡ 'ਚ ਜਦੋਂ ਕਿਸੇ ਦਾ ਕੇਸ ਜਾਂਦਾ, ਮੈਂ ਲੋਕਾਂ ਦੀ ਜਾਣਕਾਰੀ ਵਾਸਤੇ ਦੱਸ ਦਿਆਂ, ਉਹ ਕੇਸ ਸੈਂਟੈਂਸ ਰਿਵਿਊ ਬੋਰਡ ਉਸ ਕੇਸ ਦੇ ਵਿੱਚ ਰਿਪੋਰਟ ਮੰਗਦੀ ਹੈ ਸੂਬੇ ਦੀ ਸਰਕਾਰ ਤੋਂ। ਸੂਬੇ ਦੀ ਸਰਕਾਰ, ਹਰ ਜ਼ਿਲ੍ਹੇ ਦੇ ਵਿੱਚ ਡਿਸਟ੍ਰਿਕਟ ਪ੍ਰੋਬੇਸ਼ਨ ਅਫਸਰ ਹੁੰਦਾ ਜਿਹੜਾ ਸੂਬੇ ਦੀ ਸਰਕਾਰ ਦਾ, ਕੋਈ ਨੂੰ ਐਸਡੀਐਮ ਨੂੰ ਨਿਯੁਕਤ ਕਰ ਦੇਣ, ਏਡੀਸੀ ਨੂੰ ਨਿਯੁਕਤ ਕਰ ਦੇਣ, ਹਰ ਜ਼ਿਲ੍ਹੇ ਦੇ ਵਿੱਚ ਪ੍ਰੋਬੇਸ਼ਨ ਅਫਸਰ ਹੈ।
ਉਹਦੇ ਕੋਲ ਜਾਂਦੀ ਹੈ। ਉਹ ਫਿਰ ਪਹਿਲਾਂ ਤਾਂ ਪੁਲਿਸ ਤੋਂ ਕਮੈਂਟ ਲੈਂਦਾ। ਪੁਲਿਸ ਤੋਂ ਉਹਨੇ ਕੀ ਰਿਪੋਰਟ ਲੈਣੀ ਹੁੰਦੀ ਹੈ ਕਿ ਜਦੋਂ ਇਹ ਬੰਦਾ ਪੈਰੋਲ ਤੇ ਆਇਆ, ਕੋਈ ਇਹਨੇ ਅਨਲੌਫੁਲ ਐਕਟੀਵਿਟੀ ਤਾਂ ਨਹੀਂ ਕੀਤੀ, ਕੋਈ ਗੈਰ ਕਾਨੂੰਨੀ ਕੰਮ ਤਾਂ ਨਹੀਂ ਕੀਤਾ, ਕੋਈ ਪੈਰੋਲ ਦੌਰਾਨ ਇਹਦੇ ਤੇ ਪਰਚਾ ਤਾਂ ਨਹੀਂ ਦਰਜ ਹੋਇਆ। ਆਹ ਦੋ ਚੀਜ਼ਾਂ ਪੁਲਿਸ ਨੂੰ ਪੁੱਛਣੀਆਂ ਹੁੰਦੀਆਂ ਤੇ ਉਹ ਤਾਂ ਪੁਲਿਸ ਨੇ ਰਿਕਾਰਡ ਮੁਤਾਬਕ ਹੀ ਲਿਖ ਕੇ ਭੇਜਣੀ ਹੈ। ਕੋਈ ਅੰਮ੍ਰਿਤਸਰ ਪੁਲਿਸ ਨੇ ਫੇਵਰ ਨਹੀਂ ਕਰਤਾ। ਪ੍ਰੋਫੈਸਰ ਭੁੱਲਰ ਸਾਹਿਬ ਜਦੋਂ ਵੀ ਪੈਰੋਲ ਤੇ ਆਏ, ਕੋਈ ਉਹਨਾਂ ਤੇ ਅਨਲੌਫੁਲ ਐਕਟੀਵਿਟੀ ਦਾ ਨਹੀਂ, ਕੋਈ ਉਹਨਾਂ ਤੇ ਪਰਚਾ ਨਹੀਂ ਦਰਜ ਹੋਇਆ। ਫਿਰ ਅੰਮ੍ਰਿਤਸਰ ਪੁਲਿਸ ਲਿਖ ਕੇ ਕੀ ਭੇਜਦੀ? ਅੰਮ੍ਰਿਤਸਰ ਪੁਲਿਸ ਨੇ ਇਹ ਰਿਪੋਰਟ ਬਣਾ ਕੇ ਡਿਸਟ੍ਰਿਕਟ ਪ੍ਰੋਬੇਸ਼ਨ ਅਫਸਰ ਨੂੰ ਭੇਜਤੀ। ਹੁਣ ਸਵਾਲ ਇੱਥੇ ਖੜਾ ਹੁੰਦਾ, ਡਿਸਟ੍ਰਿਕਟ ਪ੍ਰੋਬੇਸ਼ਨ ਅਫਸਰ ਨੇ, ਜਿਹੜਾ ਪੰਜਾਬ ਸਰਕਾਰ ਦਾ ਅਫਸਰ ਹੈ, ਉਹਨੇ ਉਸ ਰਿਪੋਰਟ ਦੇ ਬਿਨਾ ਤੇ ਜਾਂ ਤਾਂ ਰਿਕਮੈਂਡ ਕਰਨਾ ਹੁੰਦਾ ਜਾਂ ਨਾਟ ਰਿਕਮੈਂਡ ਕਰਨਾ ਹੁੰਦਾ ਕੇਸ। ਮੈਂ ਕੰਗ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਜਨਤਕ ਕਰੋ, ਤੁਹਾਡੀ ਸਰਕਾਰ ਦਾ ਅਫਸਰ ਹੈ, ਤੁਹਾਡੀ ਸਰਕਾਰ ਦੀ ਰਿਪੋਰਟ ਹੈ, ਜਨਤਕ ਕਰੋ ਕਿ ਡਿਸਟ੍ਰਿਕਟ ਪ੍ਰੋਬੇਸ਼ਨ ਅਫਸਰ ਨੇ ਕੀ ਲਿਖ ਕੇ ਭੇਜਿਆ। ਕੀ ਉਹਨੇ ਲਿਖ ਕੇ ਭੇਜਿਆ ਕਿ ਪ੍ਰੋਫੈਸਰ ਭੁੱਲਰ ਸਾਹਿਬ ਦੀ ਰਿਹਾਈ ਨੂੰ ਅਸੀਂ ਰਿਕਮੈਂਡ ਕਰਦੇ ਹਾਂ, ਕਿ ਅਸੀਂ ਇਸ ਗੱਲ ਦੀ ਸਿਫਾਰਿਸ਼ ਕਰਦੇ ਹਾਂ ਕਿ ਪ੍ਰੋਫੈਸਰ ਭੁੱਲਰ ਸਾਹਿਬ ਦਾ ਕੇਸ ਜਿਹੜੀ ਸੈਂਟੈਂਸ ਰਿਵਿਊ ਬੋਰਡ ਹੈ ਉਹ ਸਿੰਪਥੈਟਿਕਲੀ ਕੰਸੀਡਰ ਕਰਕੇ ਇਹਨਾਂ ਨੂੰ ਪ੍ਰੀਮੈਚੁਰ ਰਿਲੀਜ਼ ਦੇਵੇ? ਕੀ ਪ੍ਰੋਬੇਸ਼ਨ ਅਫਸਰ ਨੇ ਲਿਖ ਕੇ ਭੇਜਿਆ ਹੈ? ਨਹੀਂ ਲਿਖ ਕੇ ਭੇਜਿਆ। ਪ੍ਰੋਬੇਸ਼ਨ ਅਫਸਰ ਦੀ ਰਿਪੋਰਟ ਗਈ ਹੋਮ ਮਿਨਿਸਟਰੀ ਪੰਜਾਬ ਕੋਲੇ, ਜਿਹਦਾ ਚਾਰਜ ਮੁੱਖ ਮੰਤਰੀ ਭਗਵੰਤ ਮਾਨ ਕੋਲੇ ਹੈ। ਫਿਰ ਹੋਮ ਮਿਨਿਸਟਰ ਦੀ ਦਿਖਾ ਦਿਓ ਕੀ ਲਿਖ ਕੇ ਭੇਜਿਆ ਉਹਨੇ। ਲੋਕਾਂ ਦੇ ਸਾਹਮਣੇ ਕਾਗਜ਼ ਰੱਖੋ, ਤੱਥਾਂ ਤੇ ਗੱਲ ਕਰੋ। ਸਾਰਿਆਂ ਨੂੰ ਆਦਤ ਪੈ ਗਈ, ਤੁਹਾਨੂੰ ਸਾਰਿਆਂ ਨੂੰ ਆਦਤ ਪੈ ਗਈ ਹਵਾ ਦੇ ਵਿੱਚ ਗੱਲਾਂ ਕਰਨ ਚੱਲਣਾ। ਜੋ ਚਿੱਠੀ ਹੋਮ ਡਿਪਾਰਟਮੈਂਟ ਪੰਜਾਬ ਸਰਕਾਰ ਵੱਲੋਂ ਜਾਂ ਡਿਸਟ੍ਰਿਕਟ ਪ੍ਰੋਬੇਸ਼ਨ ਅਫਸਰ ਵੱਲੋਂ ਗਈ ਹੈ, ਉਹ ਚਿੱਠੀ ਜਨਤਕ ਕਰੋ। ਬਿਲਕੁਲ ਝੂਠ ਉਹਨਾਂ ਨੇ ਇਸ ਮਸਲੇ 'ਚ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਨ ਦਾ, ਪਹਿਲਾਂ ਤਾਂ ਰਿਜੈਕਟ ਕਰਨਾ, ਉਹਨਾਂ ਦੀ ਉਸ ਕੰਮ ਦਾ ਨਿੰਦਾ ਜਿੰਨੀ ਕੀਤੀ ਜਾਵੇ ਥੋੜੀ, ਫਿਰ ਲੋਕਾਂ ਨੂੰ ਤੁਸੀਂ ਉਹਦੇ ਤੇ ਗੁੰਮਰਾਹ ਕਰ ਰਹੇ ਹੋ। ਇਹ ਜਿਹੜਾ ਚਿਹਰਾ ਇਹ ਦਿੱਲੀ ਵਾਲੀਆਂ ਪਾਰਟੀਆਂ ਦਾ, ਖਾਸ ਤੌਰ ਤੇ ਅੱਜ ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰ ਰਿਹਾ, ਸਿੱਖ ਵਿਰੋਧੀ, ਪੰਜਾਬ ਵਿਰੋਧੀ ਚਿਹਰਾ ਹੈ। ਇਹ ਗੱਲਾਂ ਇਹਨਾਂ ਨਾਲ ਨੰਗਾ ਹੁੰਦਾ ਇਹਨਾਂ ਦਾ ਚਿਹਰਾ। ਦੂਸਰਾ ਜਿਹੜਾ ਕੇਸ ਅੱਜ ਤਾਜ਼ਾ ਅੱਜ ਕੱਲ ਚੱਲ ਰਿਹਾ ਹੈ।